ਬਾਬਾ ਕਸ਼ਮੀਰਾ ਸਿੰਘ ਜੀ ਆਪਣੇ ਸਮੁੱਚੇ ਜਥੇ ਦੇ ਨਾਲ ਪਹੁੰਚ ਚੁੱਕੇ ਹੈ।
ਦੇ ਵਾਸਤੇ ਚੋਪੜਾ ਫਿਰ ਅੱਗੇ ਵੱਲ ਵਧਦਾ ਹੋਇਆ। ਸਾਹਮਣੇ ਚਾਰ ਨੌਜਵਾਨ ਇਸ ਸਮੇਂ ਸਾਹਮਣਾ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਕਿਹੜਾ ਜਾਫੀ ਜੱਫਾ ਲਾਵੇਗਾ? ਮੇਰੀ ਬੇਨਤੀ ਹੈ ਬਈ, ਲੜਕੀਆਂ ਦੀਆਂ ਟੀਮਾਂ।
ਹੁਕਮ ਹੋਇਆ ਜੀ, ਇਸ ਮੈਚ ਤੋਂ ਬਾਅਦ ਕੁੱਤੀਵਾਲ ਤੇ ਨਾਲ ਜਿਹੜਾ ਮੈਚ ਖੇਡਿਆ ਜਾਣਾ ਹੈ ਮਾਨਕੀ ਦਾ, ਡੇਰਾ ਕੁੱਤੀਵਾਲ ਤੇ ਮਾਨਕੀ, ਇਹ ਸਾਡੀ ਮੈਨੇਜਮੈਂਟ ਨੇ ਜੋ ਫੈਸਲਾ ਲਿਆ ਹੈ। ਇਹ ਟੀਮਾਂ ਵੀ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ। ਲਓ ਆਹ ਨੌਜਵਾਨ ਜੋਤੀ ਹੈ, ਪਹਾੜਪੁਰ ਪਿੰਡ ਹੈ, ਕਹਿੰਦਾ ਪਿੱਛੇ ਹਟ, ਪਤਾ ਲੱਗ ਜੂ ਮੈਦਾਨ ਵਿੱਚ ਚੰਡੇ ਚੇਲੇ ਦਾ, ਆ ਜਾ ਵੇਖ ਲੈ ਨਜ਼ਾਰਾ ਅਲਾਰਾ ਸਾਹਿਬ ਮੇਲੇ ਦਾ, ਆ ਜਾ ਵੇਖ ਲੈ ਨਜ਼ਾਰਾ ਅਲਾਰਾ ਸਾਹਿਬ ਮੇਲੇ ਦਾ।
ਉਹ ਸਾਹਮਣੇ ਆਪਾਂ ਦੇਖਾਂਗੇ, ਇੱਕ ਪਾਸੇ ਮੋਨੂ ਹੈ, ਇੱਕ ਪਾਸੇ ਪਹਾੜਪੁਰੀਆ ਜੋਤੀ ਹੈ। ਮੇਰੇ ਵੀਰੋ, ਖੇਡ ਮੈਦਾਨਾਂ ਵਿੱਚ ਬੜੇ ਚਰਚੇ ਆ, ਬੜੀ ਤੂਤੀ ਬੋਲਦੀ ਹੈ ਨੌਜਵਾਨ ਦੀ। ਲਓ ਝਨੇੜੀ ਵਾਲਾ ਸੱਤ ਫੈਸਲੇ ਕਰਦਾ ਹੈ ਕਿ ਪੁਆਇੰਟ
ਹੈ। ਉਹ ਸਾਹਮਣੇ ਮੁਕਾਬਲਾ ਹੋ ਗਿਆ। ਇੱਕ ਪਾਸੇ ਕਹਿੰਦੇ 11 ਨੰਬਰ ਦੀ ਜਰਸੀ ਦੇ ਵਿੱਚ ਪਵਨ ਪਾਣ ਇਸ ਨੇ ਕਬੱਡੀ, ਜਿਹਨੇ ਵਰਲਡ ਕੱਪ ਦੇ ਵਿੱਚ ਕਬੱਡੀਆਂ ਪਾਈਆਂ ਨੇ। ਚਾਰ ਜਾਫੇ ਦੇ ਵਿੱਚ ਪੂਜਾ ਹੈ, ਕਰਮੀ ਹੈ ਔਰ ਨਾਲ ਕਹਿੰਦੇ ਮਹਿਕ ਹੈ। ਉਹ ਮੁਕਾਬਲਾ ਮਹਿਣੇ ਵਾਲੀ ਕਰਮੀ ਦੇ ਨਾਲ ਹੋਇਆ ਹੋਇਆ ਹੈ। ਇਹ ਵੀ ਅੰਨ੍ਹੀ ਜਾਨ ਵਾਲੀ ਜਾਫੀ ਹੈ। ਫਰੰਦੀਪੁਰ ਦੇ ਗੋਪੀ ਦੇ ਹਿੱਕ ਜ਼ੋਰ ਦੇ ਨਾਲ ਜੱਫੇ ਲਾਉਂਦੀ ਹੈ। ਔਰ ਸਾਹਮਣੇ ਮੁਕਾਬਲਾ ਕਰਮੀ, ਕਰਮੀ ਰੁਪਏ ਇਸ ਰੇਡ ਦੇ ਉੱਤੇ ਹੋਣਗੇ। ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰ ਸਾਹਿਬ ਵਾਲੇ ਕਿ ਸੁਖੀ ਵਸੇ ਮਸਕੀਨੀਆ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਔਰ ਅੱਜ ਪਵਿੱਤਰ ਧਰਤੀ ਹੈ, ਪਵਿੱਤਰ ਧਰਤੀ ਤੇ ਖੇਡਾਂ ਹੋ ਰਹੀਆਂ ਨੇ। ਲਓ ਸਾਹਮਣੇ ਕਬੱਡੀ ਦਾ ਸੱਪੋ ਤਰਨ ਤਾਰਨ ਜ਼ਿਲ੍ਹਾ ਤੇ ਫਿਰੋਜ਼ਪੁਰ ਵੀ ਓਨੀ ਦੂਰ ਹੈ, ਲੁਧਿਆਣਾ ਵੀ, ਜਲੰਧਰ ਵੀ ਔਰ ਬਰਨਾਲਾ ਵੀ। 100 ਰੁਪਇਆ ਹੋਵੇਗਾ ਇਸ ਰੇਡ ਦੇ ਉੱਤੇ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਅੱਜ ਨੋਟਾਂ ਦੀ ਵਰਖਾ ਹੋ ਰਹੀ ਹੈ। ਧਮਤਾਨ ਸਾਹਿਬ ਦਾ ਇਲਾਕਾ ਹੈ, ਕਹਿੰਦੇ ਜਿਸ ਇਲਾਕੇ ਦੀ ਗੱਲ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਆਪਣੇ ਪ੍ਰਵਚਨਾਂ ਦੇ ਵਿੱਚ ਕਰਦੇ ਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਧਰਤੀ ਸਨਾਇਨ ਦੀ ਟੀਮ ਫਿਰ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਨੇ ਬਾਬਾ ਨਾਮਦੇਵ ਸਿੰਘ ਜੀ ਘੱਗੇ ਵਾਲੇ, ਜੋ ਬੱਚੀਆਂ ਦਾ ਹੌਸਲਾ ਵਧਾ ਰਹੇ। ਹੈਲੋ, ਵਾਧੂ ਬੰਦੇ ਗਰਾਊਂਡ ਦੇ ਵਿੱਚੋਂ ਬਾਹਰ ਹੋ ਜਾਣ ਜੀ, ਮੇਰੀ ਬੇਨਤੀ ਹੈ। ਤਾਂ ਕਿ ਜਿਹੜੀ ਸੰਗਤ ਆਈ ਹੈ, ਉਹਦੇ ਨਾਲ ਆਪਾਂ ਮੈਚ ਦਿਖਾਉਣਾ, ਕਿਉਂਕਿ ਇਕੱਠ ਜਿਹੜਾ ਵੱਧਦਾ ਜਾਣਾ ਹੈ। ਦੂਰ ਦੂਰ ਤੋਂ ਸੰਗਤ ਨੇ ਪੁੱਜਣਾ, ਇਕੱਠ ਜਿਹੜਾ ਵੱਧਦਾ ਜਾਣਾ ਹੈ। ਅੱਜ ਵੱਡਾ ਇਕੱਠ ਹੋਵੇਗਾ। ਲਾਲਾ ਸਾਹਿਬ ਦੀ ਪਵਿੱਤਰ ਧਰਤੀ ਹੈ ਜਿੱਥੇ ਕਬੱਡੀ ਖੇਡੀ ਜਾ ਰਹੀ ਹੈ। ਔਰ ਸਾਹਮਣੇ ਮਹਿਕ ਦੇ ਨਾਲ ਮੁਕਾਬਲਾ ਹੋਇਆ ਹੈ। ਮੋਗੇ ਵਾਲੀ ਮਹਿਕ ਇੱਕ ਪਾਸੇ ਤੇ ਦੂਜੇ ਪਾਸੇ ਕਹਿੰਦੇ ਸੋਨੀਆ, ਸਨੈਣ ਵਾਲੀ ਸੋਨੀਆ। ਬਾਬਾ ਹਰਦੇਵ ਸਿੰਘ ਜੀ ਇਟਲੀ ਵਾਲੇ ਆਹ ਰੇਡ ਦੇ ਉੱਪਰ 100 ਰੁਪਏ ਦੇ ਮਾਣ ਹੋਣਗੇ। ਲੈ ਵੀ ਨਾਥੇ ਨਹੀਂ ਅਮਰਤ, ਪਰ ਸਾਹਮਣੇ ਝਨੇੜੀ ਵਾਲਾ ਕਾਲਾ ਕਹਿੰਦਾ ਨੰਬਰ ਜਾਫੀਆਂ ਦੇ ਵਿੱਚ ਜੁੜਦਾ ਹੋਇਆ। ਜਿਸ ਭਲੇਤੇ ਦਾ ਪੇਂਡੂ ਕਹਿੰਦੇ ਜਿੱਥੋਂ ਦਾ ਗੋਲਾ ਭਲੇਤਾ ਕਬਾਂ ਵਾਲਾ ਕਬੱਡੀ ਖੇਡਿਆ। ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦੇ। ਭਲੇਤਾ ਜਿਹਨੇ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਇਹਦੇ ਪਿਤਾ ਇਹ ਘਰਾਟੇ ਵਾਲੇ ਸੋਨੇ ਦਾ ਭਤੀਜਾ ਹੈ, ਮੇਜਰ ਸਿੰਘ ਦਾ ਪੁੱਤਰ, ਦੇਵੀ ਦయాਲ ਸਿੰਘ ਦਾ ਪੋਤਰਾ, ਉਹ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ, ਉਹ ਵੀ ਇੰਗਲੈਂਡ ਦੇ ਵਿੱਚ ਹੇਜ ਦੀ ਖੇਡ ਕਲੱਬ ਲਈ ਖੇਡ ਕੇ ਆਇਆ। ਸਰਦਾਰ ਗੁਰਦੇਵ ਸਿੰਘ ਜੀ ਮਾਨ ਤੇ ਨਾਲ ਉਹਨਾਂ ਦੇ ਧਰਮ ਪਤਨੀ ਵੀ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਆਈਜੀ ਸਾਹਿਬ ਰਣਧੀਰ ਸਿੰਘ ਜੀ ਰੱਖੜਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ। ਲਓ ਕਬੱਡੀ ਪਾਉਣ ਦੇ ਵਾਸਤੇ ਬਹੁਤ ਹੀ ਉੱਚੀ ਸੁੱਚੀ ਸ਼ਖਸੀਅਤ ਨੇ। ਆਹ ਰੇਡਰ ਦੇ ਉੱਤੇ ਬਾਬਾ ਗੁਰਪ੍ਰੀਤ ਸਿੰਘ ਜੀ ਜੋ ਨੰਬਰਾਂ ਦੀ ਸੇਵਾ ਕਰ ਰਹੇ ਨੇ। ਹਾਂ, ਸਰਦਾਰ ਗੁਰਪ੍ਰੀਤ ਸਿੰਘ ਜੀ ਨੀਤ ਸਿੰਘ, ਉਹਨਾਂ ਵੱਲੋਂ 100 ਰੁਪਏ ਹੈਗਾ ਜੀਤੀ ਕਕਰਾਲੇ ਵਾਲੇ ਦੇ ਲਈ। ਜੀਤੀ ਕਕਰਾਲੇ ਵਾਲਾ ਖੇਡਦਾ ਗੱਭਰੂ ਜੰਗਲਾਂ ਦੀ ਟੀਮ ਦੇ ਲਈ, ਸ਼ੋਰ ਬਲਹਰ ਦਾ ਚਹੇਤਾ ਖਿਡਾਰੀ।
ਸਵਾਗਤ ਕਰਤਾ ਕਮੇਟੀ ਹੈ ਜਿਹੜੀ ਪ੍ਰਬੰਧਕ ਕਮੇਟੀ, ਮਨਦੀਪ ਸਿੰਘ ਜੀ ਸਿੱਧੂ, ਸਿੱਧੂ ਡੀਆਈਜੀ ਰੇਂਜ ਸਿੱਧੂ ਜੀ ਦਾ ਤੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਪਿੱਛੇ ਹੋ ਜਾਓ ਯਾਰ, ਖੁੱਲ ਜਾਓ, ਖੁੱਲ ਜਾਓ।
ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਸਾਡੇ ਹਰਮੀਤ ਸਿੰਘ ਜੀ ਮਾਨ ਨਾਲ ਪ੍ਰਧਾਨ ਜੀ ਨੇ ਸਾਡੇ ਨਾਭੇ ਤੋਂ।
ਆਪਣੀ ਟੀਮ ਨੂੰ ਵੀ ਕਰ ਗਿਆ। ਮਾਨਕ ਕਬੱਡੀ ਕਲੱਬ ਫਗਵਾੜਾ ਕਾਕੇ ਸ਼ੇਖ ਦਾ ਵਾਲੇ ਨੇ ਅੱਜ ਵੱਡੀ ਟੀਮ ਗਰਾਊਂਡ 'ਚ ਉਤਾਰੀ ਹੈ। ਉਹ ਸਾਹਮਣੇ ਜੀਤੂ ਨੇ ਰੇਡ ਪਾ ਦਿੱਤੀ ਹੈ।
ਨਿਗਾਹ ਰੱਖ ਰਹੇ ਨੇ ਇੱਧਰ ਬਾਬਾ ਕਸ਼ਮੀਰਾ ਸਿੰਘ ਜੀ ਲਾਲਾ ਸਾਹਿਬ ਵਾਲੇ, ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਦੇ ਸ਼ਹਿਰ ਵਾਲਾ ਖੇਡਿਆ ਇਸੇ ਸਾਲ ਕਮਲਦੀਪ ਕੰਬੋਜ ਹੋਰਾਂ ਦੀ ਟੀਮ ਨੇ ਗਰਾਊਂਡ ਦੇ ਵਿੱਚ। ਕਲੀ ਵਾਲਾ ਵੀਰ ਗਰਾਊਂਡ ਦੇ ਵਿੱਚ ਕਲੀ ਪਾ ਦੋ ਜਿੱਥੇ ਕਿਤੇ ਲੋੜ ਹੈ। ਆ ਬੱਚੀ ਹਰਪ੍ਰੀਤ ਕੌਰ ਕਵਿਤਾ ਗਾਵੇਗੀ, ਇਹਦਾ ਜ਼ਰੂਰ ਮਾਣ ਤਾਣ ਕਰਦਾ ਸਾਰੀ ਸੰਗਤ ਲਈ। ਆ ਵੀਰ ਸਿੰਘ
ਤੇ ਰੈਫਰੀ ਸਾਹਿਬ ਵੀ ਪੁੱਜ ਗਿਆ, ਜੱਜ ਮੰਡੀਆਂ ਵਾਲਾ ਵੀ ਪੁੱਜ ਗਿਆ ਤੇ ਹਰਜੀਤ ਬਤਾਲ ਵਾਲਾ ਵੀ ਪੁੱਜ ਗਿਆ, ਕੁਲਦੀਪ ਸ਼ਿਕਾਰ ਮਾਸ਼ਿਆਂ ਵਾਲਾ ਵੀ ਪੁੱਜ ਗਿਆ। ਵੱਡਾ ਮਾਲਾ ਖੇਡ ਕਬੱਡੀ ਦਾ। ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸਾਹਿਬ ਐਸਜੀਪੀਸੀ ਸਾਡੇ ਦਰਮਿਆਨ
ਮਾਣ ਵੱਡਾ ਮਨਦੀਪ ਸਿੱਧੂ ਜੀ ਵਰਗੇ ਕਾਕੇ ਤੇ ਨਾਲ ਮੈਡਮ ਮਨਜੀਤ ਕੌਰ ਚੀਮਾ ਜੀ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ। ਬਾਬਾ ਸਾਡੇ ਸੰਤ ਮਹਾਂਪੁਰਸ਼ ਜਥੇਦਾਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਬਾਬਾ ਹਰਦੇਵ ਸਿੰਘ ਜੀ, ਬਾਬਾ ਨਾਮਦੇਵ ਸਿੰਘ ਜੀ, ਪਰਮਜੀਤ ਸਿੰਘ ਜੀ ਖੱਟੜਾ ਸਾਹਿਬ, ਚੇਅਰਮੈਨ ਸਾਹਿਬ ਸਾਡੇ ਔਰ ਦਰਸ਼ਨ ਸਿੰਘ ਜੀ ਖਹਿਰਾ ਸਾਹਿਬ,
ਦੋਸਤ ਜੀ ਸਾਡੇ ਓਲੰਪੀਅਨ ਨੇ, ਜਿਨ੍ਹਾਂ ਦਾ ਖੇਡ ਜਗਤ ਦੇ ਵਿੱਚ ਬਹੁਤ ਵੱਡਾ ਨਾਮ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਮਨਜੀਤ ਸਿੰਘ ਜੀ ਸਿੱਧੂ ਸਾਹਿਬ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰ ਰਹੇ ਨੇ। ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਆਓ ਜੀ ਬਾਈ, ਇੱਕ ਫੋਟੋ ਵੀ ਹੋਣੀ ਹੈ। ਖਿਡਾਰੀ ਜਿਹੜੇ ਬੈਠੇ, ਖਿਡਾਰੀ ਜਿਹੜੇ ਬੈਠੇ ਯਾਰ, ਉੱਧਰ ਨਾ ਕਰਦੇ, ਆਪਣੇ ਆਪ ਹੀ ਮਾੜਾ ਜਿਹਾ ਸਹਿਯੋਗ ਦਿਆ। ਪਹੁੰਚੇ ਹਰਮੀਤ ਸਿੰਘ ਮਾਨ ਸਾਹਿਬ, ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਮਨਜੀਤ ਇੱਛਾ ਮਾਨ ਜੀ, ਚੇਅਰਮੈਨ ਸਾਹਿਬ ਭੋਜੋ ਮਾਜਰੀ, ਹਰਪਾਲ ਸਿੰਘ ਜੀ ਦੇ ਨਾਲ ਸਾਡੇ ਭਾਈ ਲਾਡੀ ਖਹਿਰਾ ਜੀ, ਉਹਨਾਂ ਦੇ ਨਾਲ ਜੱਸੀ ਸੋਹੀਆਂ ਵਾਲਾ, ਜੱਸੀ ਸੋਹੀਆਂ ਵਾਲਾ ਤੇ ਨਾਲ ਲਾਡੀ ਖਹਿਰਾ ਜੀ ਵੀ ਸਾਡੇ ਦਰਮਿਆਨ ਪੁੱਜ ਰਹੇ ਹੈ ਇਸ ਮੈਚ।
ਕਹਿਣਾ ਮੈਂ ਤੇ ਇੱਕ ਖਾਸ ਤੌਰ ਤੇ ਜਿਹੜਾ ਇਸ ਧਾਰਮਿਕ ਜਗ੍ਹਾ ਦੇ ਉੱਤੇ ਜਿਹੜਾ ਇਹ ਕਬੱਡੀ ਟੂਰਨਾਮੈਂਟ ਆਇਆ, ਪ੍ਰਬੰਧਕਾਂ ਨੂੰ, ਬਾਬਾ ਕਸ਼ਮੀਰਾ ਸਿੰਘ ਨੂੰ ਤੇ ਜਿਹੜੇ ਜਰੀਆ ਬਣੇ ਆ ਸਾਡੇ ਦੋਸਤ ਆ ਜਿਹੜੇ ਹਰਮੀਤ ਮਾਨ ਜੀ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਸਾਰਿਆਂ ਨੂੰ, ਖਾਸ ਤੌਰ ਤੇ ਜਿਹੜੀ ਕਬੱਡੀ ਟੀਮਾਂ ਦੂਰੋਂ ਆਈਆਂ, ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕਬਾਦ ਦਿੰਦਾ।
ਇੱਕ ਵਾਰੀ ਫੇਰ ਤਾੜੀਆਂ ਮਾਰ ਦੋ ਜ਼ੋਰਦਾਰ। ਸਾਢੇ 35 ਦੇ 35 ਤੇ ਫਿਰ ਮੁਕੰਮਲ ਹੋਈ ਹੈ। ਕਿੱਡਾ ਵੱਡਾ ਮੈਚ ਖੇਡਿਆ ਗਿਆ, ਇਤਿਹਾਸਕ ਮੈਚ ਖੇਡਿਆ ਗਿਆ ਜੋ ਗੰਦਾ ਸਰਹਾਲਾ ਕਰਦਾ ਜੀ।
ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਗੁਰਦੁਆਰਾ ਸਿੱਧਸਰ ਅਲੋਹਰਾ ਵਿਖੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਅਤੇ ਮਹਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਤੀਸਰਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਵਰਲਡ ਵਿੱਚ ਖੇਡੇ ਹੋਏ ਖਿਡਾਰੀ, ਵੱਡੀਆਂ ਟੀਮਾਂ ਨੇ ਭਾਗ ਲਿਆ। ਬਹੁਤ ਵੱਡਾ ਟੂਰਨਾਮੈਂਟ ਹੋਇਆ, ਜਿਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਉੱਥੇ ਖਿਡਾਰੀਆਂ ਨੂੰ ਬਹੁਤ ਵੱਡੇ ਇਨਾਮ ਦੇ ਕੇ ਸਨਮਾਨ ਕੀਤਾ ਗਿਆ, ਜੋ ਅਕਾਲ ਪੁਰਖ ਦੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰਾ ਟੂਰਨਾਮੈਂਟ ਬੜੀ ਚੜ੍ਹਦੀ ਕਲਾ ਨਾਲ ਤੇ ਸੁੱਖ ਸ਼ਾਂਤੀ ਨਾਲ ਸੰਪੰਨ ਹੋਇਆ। ਅਸੀਂ ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਅਕਾਲ ਪੁਰਖ ਪਰਮੇਸ਼ਰ ਗੁਰੂ ਮਹਾਰਾਜ ਸਾਡੇ ਤੋਂ, ਪ੍ਰਬੰਧਕ ਕਮੇਟੀ ਤੋਂ, ਪ੍ਰਬੰਧਕਾਂ ਤੋਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਿਰ ਤੇ ਇਸ ਤੋਂ ਵਧੀਆ ਟੂਰਨਾਮੈਂਟ ਹੋਇਆ ਕਰੇ। ਸਾਰੇ ਜਿੱਥੇ ਇਲਾਕੇ ਦਾ ਧੰਨਵਾਦ ਹੈ।
ਬਾਬਾ ਕਸ਼ਮੀਰਾ ਸਿੰਘ ਵੱਲੋਂ ਕਰਾਇਆ ਜਾਂਦਾ ਗੁਰਦੁਆਰਾ ਸਿੱਧਸਰ ਸਾਹਿਬ ਅਲੋਹਰਾ ਵਿਖੇ ਜੋ ਕਬੱਡੀ ਟੂਰਨਾਮੈਂਟ ਹੈ, ਉਹਦੇ ਵਿੱਚ ਮੈਂ ਆਇਆ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਖੇਡਾਂ ਵੱਲੀ ਜਿਹੜਾ ਜਦੋਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਹ ਖੇਡਾਂ ਵਾਲੇ ਪਾਸੇ ਯੂਥ ਨੂੰ ਲਾਉਂਦੀਆਂ, ਉਹਦਾ ਬਹੁਤ ਦੂਰ ਰਸ ਜਿਹੜਾ ਨਤੀਜੇ ਨਿਕਲਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਾਰਿਆਂ ਨੂੰ ਇਹ ਕਹਿੰਦਾ ਜਿਹੜੀ ਬੈਸਟ ਟੀਮ ਆ ਉਹ ਜਿੱਤੇ ਤੇ ਪ੍ਰਬੰਧਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਜੀ।
ਜਿਸ ਤਰ੍ਹਾਂ ਪੰਜਾਬ ਦੀ ਨੌਜਵਾਨੀ ਨੂੰ ਵੀ ਸੇਧ ਦਿੱਤੀ ਜਾ ਰਹੀ ਹੈ ਮਹਾਂਪੁਰਸ਼ਾਂ ਵੱਲੋਂ ਨਸ਼ਿਆਂ ਦੇ ਪ੍ਰਤੀ।
ਦੇਖੋ, ਇਹ ਜਿਹੜਾ ਨਾ ਸੁਸਾਇਟੀ ਦੇ ਵਿੱਚ ਮੁੱਖ ਤੌਰ ਤੇ ਅੱਜ ਕੱਲ੍ਹ ਕਿਉਂਕਿ ਪੁਲਿਸ ਦਿਖਦੀ ਹੈ ਵਰਦੀ ਦੇ ਵਿੱਚ ਤੇ ਇਹ ਮੰਨ ਲਿਆ ਜਾਂਦਾ ਵੀ ਪੁਲਿਸ ਵੱਲੋਂ ਹੀ ਸ਼ਾਇਦ ਨਸ਼ੇ ਰੋਕਣਾ। ਪਹਿਲੇ ਤੌਰ ਤੇ ਮਾਂ-ਬਾਪ ਦਾ ਰੋਲ ਹੁੰਦਾ, ਦੂਜੇ ਤੌਰ ਤੇ ਸੁਸਾਇਟੀ ਦਾ ਰੋਲ ਹੁੰਦਾ, ਤੀਜੇ ਤੌਰ ਤੇ ਹਿੰਦੁਸਤਾਨ ਦੇ ਲੋਕ ਆਪਾਂ ਧਾਰਮਿਕ ਪ੍ਰਵਿਰਤੀ ਦੇ ਹਾਂ ਤੇ ਧਾਰਮਿਕ ਸੰਸਥਾਵਾਂ ਦਾ ਵੀ ਬਹੁਤ ਵੱਡਾ ਰੋਲ ਹੈ, ਕਿਉਂਕਿ ਲੋਕ ਸ਼ਰਧਾ ਦੇ ਨਾਲ ਉੱਥੇ ਜਾਂਦੇ ਆ, ਮੱਥਾ ਟੇਕਦੇ ਆ ਤੇ ਉਹਨਾਂ ਦਾ ਵੀ ਇਹ ਰੋਲ ਬਣਦਾ ਵੀ ਉਹ ਜਿਹੜੇ ਇਸ ਪਾਸੇ ਯੂਥ ਨੂੰ ਸਹੀ ਡਾਇਰੈਕਸ਼ਨ ਦੇਣ। ਤੇ ਮੈਨੂੰ ਲੱਗਦਾ ਵੀ ਇਦੋਂ ਵਧੀਆ ਸਹੀ ਢੰਗ ਨਹੀਂ ਕੋਈ ਵੀ ਜਿਹੜੀ ਖੇਡਾਂ ਵਾਲੇ ਪਾਸੇ ਯੂਥ ਨੂੰ ਉਤਸ਼ਾਹਤ ਕਰਨਾ। ਤੇ ਮੈਂ ਬਾਬਾ ਕਸ਼ਮੀਰਾ ਸਿੰਘ ਨੂੰ ਤੇ ਸਮੂਹ ਪ੍ਰਬੰਧਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ।
ਪਾਤਸ਼ਾਹ ਜੀ ਨੂੰ ਸਮਰਪਿਤ ਹੈ ਜੀ ਔਰ ਬਾਬਾ ਸੁਖਦੇਵ ਸਿੰਘ ਜੀ ਲੋਹਰਾ ਸਾਹਿਬ ਵਾਲੇ ਔਰ ਬਾਬਾ ਕਸ਼ਮੀਰਾ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਜੀ ਇਹ ਕਿ 3 ਦਿਨ ਦਾ ਅੱਜ ਅਖੀਰਲਾ ਦਿਨ ਹੈ ਔਰ ਤਿੰਨੇ ਦਿਨ ਪੰਜਾਬ ਦੇ ਨੌਜਵਾਨ ਬੱਚੇ ਜਿਹੜੇ ਆ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਤੋਂ ਇੱਥੇ ਕਬੱਡੀ ਖੇਡਣ ਆਉਂਦੇ ਆ, ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਆ, ਕਬੱਡੀ ਖੇਡਦੇ ਨੇ ਔਰ ਇਨਾਮ ਜਿਹੜੇ ਆ ਵੱਡੀ ਗਿਣਤੀ ਦਿੱਤੇ ਜਾਂਦੇ ਨੇ।
ਸੋ ਬਹੁਤ ਵੱਡਾ ਉਪਰਾਲਾ ਜੀ ਇਹ ਬਾਬਾ ਕਸ਼ਮੀਰਾ ਸਿੰਘ ਜੀ ਦਾ, ਔਰ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੋਣ ਦੇ ਵਿੱਚ ਬਹੁਤ ਵੱਡੀ ਮਦਦ ਮਿਲਦੀ ਹੈ, ਬੱਚੇ ਉਤਸ਼ਾਹਿਤ ਹੁੰਦੇ ਨੇ, ਵੱਡੇ ਲੈਵਲ ਤੇ ਅੱਗੇ ਉਹਨਾਂ ਨੂੰ ਮੌਕੇ ਮਿਲਦੇ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਕਸ਼ਮੀਰਾ ਸਿੰਘ ਜੀ ਦਾ ਕਿ ਬਹੁਤ ਵੱਡਾ ਉਪਰਾਲਾ ਕਰ ਰਹੇ ਆ। ਪੂਰੇ ਇਲਾਕੇ ਦੀ ਸੰਗਤ ਜਿਹੜੀ ਆ ਇਸ ਟੂਰਨਾਮੈਂਟ ਦਾ ਆਨੰਦ ਲੈਣ ਵਾਸਤੇ ਆਉਂਦੀ ਹੈ ਜੀ। ਤੇ ਮੈਂ ਬਤੌਰ ਐਮਐਲਏ ਹਾਜ਼ਰੀ ਲਾਉਣ ਵਾਸਤੇ ਆਇਆ ਜੀ, ਸੰਗਤ ਦੇ ਦਰਸ਼ਨ ਕੀਤੇ ਨੇ, ਬਾਬਾ ਜੀ ਨਾਲ ਗੱਲਬਾਤ ਹੋਈ ਹੈ, ਖਿਡਾਰੀਆਂ ਨੂੰ ਐਪਰੀਸ਼ੀਏਟ ਕੀਤਾ ਸਾਰਿਆਂ ਨੂੰ, ਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ।